ਸੋ ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਲੈਂਡਮਾਰਕ ਇਮੀਗ੍ਰੇਸ਼ਨ ਕੰਸਲਟੈਂਟ ਲਿਮਟਿਡ ਤੋਂ ਸਾਡੇ ਨਾਲ ਮੌਜੂਦ ਨੇ ਸੌਰਭ ਸੂਦ, ਜਿਹੜੇ ਕਿ UK study visa ਦੇ ਵਿੱਚ ਡੀਲ ਕਰਦੇ ਨੇ, ਜਸਮੀਤ ਭਾਟੀਆ ਜੀ ਦੀ ਟੀਮ ਦੇ ਮੈਂਬਰ ਨੇ। ਸੋ ਅੱਜ ਇੱਕ ਬਹੁਤ ਮਹੱਤਵਪੂਰਨ ਵੀਡੀਓ ਹੈ ਉਹਨਾਂ ਵਿਦਿਆਰਥੀਆਂ ਦੇ ਲਈ ਜਿਨ੍ਹਾਂ ਨੇ ਅੰਡਰ ਗ੍ਰੈਜੂਏਟ ਕੋਰਸਸ ਦੇ ਵਿੱਚ ਦਾਖਲਾ ਲੈਣਾ ਹੈ। ਸੋ 10+2 ਤੋਂ ਬਾਅਦ UK ਦੇ UG ਵਾਲੇ ਸਟੂਡੈਂਟਸ ਦੇ ਲਈ ਵੱਖ-ਵੱਖ ਗੱਲਾਂ ਜਿਨ੍ਹਾਂ ਦਾ ਉਹਨਾਂ ਨੇ ਖਿਆਲ ਰੱਖਣਾ ਹੈ, ਸੌਰਭ ਸੂਦ ਸਾਡੇ ਨਾਲ ਸਾਂਝੀਆਂ ਕਰਨਗੇ। ਸੂਦ ਸਾਹਿਬ, ਬਹੁਤ ਸਵਾਗਤ ਹੈ। ਮੈਂ ਚਾਹੂੰਗਾ ਸਾਰੇ ਪੁਆਇੰਟਸ ਬੜੀ ਚੰਗੀ ਤਰ੍ਹਾਂ ਸਮਝਾਓ।
ਅੱਜ ਆਪਾਂ ਗੱਲ ਕਰਾਂਗੇ ਸਪੈਸੀਫਿਕਲੀ UG Students ਦੀ, ਕਿਉਂਕਿ ਰਿਜ਼ਲਟਸ ਆਊਟ ਹੋਣ ਜਾ ਰਹੇ ਨੇ ਤੇ ਬਹੁਤ ਸਾਰੇ ਬੱਚੇ ਆਲਰੇਡੀ ਰਿਸਰਚ ਕਰ ਰਹੇ ਨੇ। ਸਾਡੇ ਕੋਲੇ ਆਲਰੇਡੀ ਸਾਡੇ ਲੈਂਡਮਾਰਕ ਦੇ ਆਫਿਸਿਸ ਦੇ ਵਿੱਚ ਬਹੁਤ ਸਾਰਾ ਬੱਚਾ ਆਲਰੇਡੀ ਪਹੁੰਚ ਰਿਹਾ, ਕੁਆਇਰੀ ਕਰ ਰਿਹਾ UK ਨੂੰ ਲੈ ਕੇ। ਸੋ ਗੱਲ ਕਰਾਂਗੇ UG ਦੇ ਬੱਚਿਆਂ ਵਾਸਤੇ, ਅੰਡਰ ਗ੍ਰੈਜੂਏਟ ਬੱਚਿਆਂ ਵਾਸਤੇ ਜਿਹੜੇ ਬੈਚਲਰਸ ਦੇ ਲਈ ਜਾਣਾ ਚਾਹੁੰਦੇ ਨੇ UK ਵਿੱਚ ਸਪੈਸੀਫਿਕਲੀ। ਬਹੁਤ ਸਾਰੇ ਸਾਨੂੰ ਕੁਆਇਰੀਜ਼ ਆਉਂਦੀਆਂ ਨੇ ਵੀ ਸਰ, ਅਸੀਂ UK ਜਾਣਾ ਹੈ, ਬਟ ਸਾਨੂੰ ਏਜੰਟ ਜਰਮਨੀ ਪੁਸ਼ ਕਰ ਰਿਹਾ, ਸਾਨੂੰ ਕੈਨੇਡਾ ਪੁਸ਼ ਕਰ ਰਿਹਾ ਹੈ। ਬਟ ਜੇ ਆਪਾਂ ਗੱਲ ਕਰੀਏ ਲੈਂਡਮਾਰਕ ਇਮੀਗ੍ਰੇਸ਼ਨ ਦੀ, ਮੈਂ ਥੋੜਾ ਜਿਹਾ ਤੁਹਾਨੂੰ ਇਨਫੋਰਮੇਸ਼ਨ ਦੇਣਾ ਚਾਹੂੰਗਾ। ਲੈਂਡਮਾਰਕ ਇਮੀਗ੍ਰੇਸ਼ਨ 18 ਸਾਲ ਤੋਂ ਬੱਚਿਆਂ ਦਾ ਕਰੀਅਰ ਬਣਾਉਂਦਾ ਆ ਰਿਹਾ। ਸਾਡਾ ਕੰਮ ਕੱਲਾ ਬੱਚੇ ਦਾ visa ਲੈਣਾ ਨਹੀਂ, ਸਾਡਾ ਕੰਮ ਹੈ ਬੱਚੇ ਦੀ ਕਰੀਅਰ ਗਾਈਡੈਂਸ ਕਰਨਾ ਤੇ ਇਸ ਦੇ ਵਿੱਚ ਸਾਡੀ ਹਰ ਸਰਵਿਸ ਫ੍ਰੀ ਆਫ ਕਾਸਟ ਹੈ। ਜੇ ਅਸੀਂ ਵੀਡੀਓ ਤੇ ਲਾਈਵ ਕਹਿ ਰਹੇ ਹਾਂ ਤਾਂ ਅਸੀਂ ਪ੍ਰੂਵ ਵੀ ਕਰਾਂਗੇ। ਤੁਸੀਂ ਆਪਦੇ ਡਾਕੂਮੈਂਟਸ ਲੈ ਕੇ ਸਾਡੇ ਆਫਿਸ ਜਾਓ, ਅਸੈਸਮੈਂਟ ਕਰਾਓ ਆਪਣੀ, ਤੁਹਾਡੇ ਤੋਂ ਕੋਈ ਵੀ ਪ੍ਰੋਸੈਸਿੰਗ ਚਾਰਜੇਸ ਨਹੀਂ ਲਿੱਤਾ ਜਾਏਗਾ। ਜੇ UK ਦੀ ਆਪਾਂ ਗੱਲ ਕਰਦੇ ਹਾਂ ਸਪੈਸੀਫਿਕਲੀ, 18 ਸਾਲ ਤੋਂ ਅਸੀਂ ਬੱਚਾ UK ਭੇਜਦੇ ਆ ਰਹੇ ਹਾਂ ਤੇ ਸਾਡੇ ਕੋਲੇ ਜਿਹੜੀ ਟੀਮ ਹੈ ਉਹ ਬਹੁਤ ਐਕਸਪੀਰੀਅੰਸਡ ਹੈ। 8-8, 9-9 ਸਾਲ ਤੋਂ ਸਾਡੇ ਨਾਲ ਸਾਡਾ EMPLOYEE ਜੁੜਿਆ ਹੋਇਆ ਹੈ, ਸਾਡੇ ਨਾਲ ਕੰਮ ਕਰ ਰਿਹਾ ਹੈ। ਬੱਚਾ ਅਕਸਰ ਸਾਨੂੰ ਪੁੱਛਦਾ ਹੈ ਵੀ ਸਰ, ਮੈਂ UK ਜਾ ਕੇ ਕੀ ਅਰਨ ਕਰ ਸਕਦਾ ਹਾਂ, ਕਿਹੜੀ ਡਿਗਰੀ ਕਰ ਸਕਦਾ ਹਾਂ, ਕਿਹੜੀ ਯੂਨੀਵਰਸਿਟੀ ਜਾ ਸਕਦਾ ਹਾਂ, ਮੇਰੀ ਲੋਕੇਸ਼ਨ ਕੀ ਹੋਏਗੀ, ਮੈਨੂੰ ਕਿੰਨਾ work permit ਮਿਲੂਗਾ ਤੇ ਮੇਰਾ ਅੱਗੇ ਫਿਊਚਰ ਕੀ ਹੈ। ਬਹੁਤ ਸਾਰੇ ਇਦਾਂ ਦੇ ਬੱਚੇ ਨੇ ਜਿਹੜੇ ਇੰਗਲਿਸ਼ 'ਚ ਥੋੜਾ ਜਿਹਾ ਲੋ ਨੇ। ਮੈਂ ਅੱਜ ਤੁਹਾਨੂੰ ਇੱਕ ਚੀਜ਼ ਦੱਸ ਦਿੰਦਾ, ਜੇ ਕਿਸੇ ਬੱਚੇ ਦੇ 51 PTE ਦੇ ਵਿੱਚ ਨੇ, ਓਵਰਆਲ 51 ਤੇ ਇਨ ਈਚ 51, ਉਹ UK apply ਕਰ ਸਕਦਾ ਹੈ। ਯੈਸ, ਤੁਸੀਂ ਸਹੀ ਸੁਣ ਰਹੇ ਹੋ। ਇਹ ਪਹਿਲੀ ਵਾਰੀ ਅਸੀਂ ਕਲੀਅਰ ਕਰ ਰਹੇ ਹਾਂ, ਪਹਿਲੀ ਵਾਰੀ ਆਪਸ਼ਨ ਦੇ ਰਹੇ ਹਾਂ ਬੱਚਿਆਂ ਨੂੰ। ਜਿਹੜਾ ਬੱਚਾ UK under graduate bachelors ਦਾ ਬੱਚਾ ਜਾਣਾ ਚਾਹੁੰਦਾ ਹੈ, PTE ਦੀ ਰਿਕੁਆਇਰਮੈਂਟ, ਉਹਨੇ PTE ਕੀਤੀ ਹੋਈ ਹੈ, ਆਈਲੈਟਸ ਬੱਚੇ ਤੋਂ ਨਹੀਂ ਹੋ ਰਿਹਾ, ਜੇ ਉਹਨੇ PTE ਕੀਤਾ ਹੋਇਆ 51, not less than 51, overall 51, in each 51 ਜੇ ਬੱਚੇ ਦੇ ਹੈਗੇ ਆ, ਡੈਫੀਨਿਟਲੀ ਉਹ UK ਜਾ ਸਕਦਾ ਹੈ। ਕਰਨਾ ਕੀ ਹੈ? ਆਪਣੇ ਡਾਕੂਮੈਂਟਸ ਲੈ ਕੇ ਸਾਡੇ ਆਫਿਸ ਆਓ, ਅਸੀਂ ਯੂਨੀਵਰਸਿਟੀ ਨਾਲ ਤੁਹਾਡੀ ਸਿੱਧੀ ਗੱਲ ਕਰਾਵਾਂਗੇ, ਅਸੈਸ ਕਰਾਵਾਂਗੇ ਤੁਹਾਡੇ ਡਾਕੂਮੈਂਟਸ। ਤੁਹਾਡੀ ਕੋਈ ਵੀ ਕੁਆਇਰੀ ਹੈ, ਤੁਸੀਂ ਯੂਨੀਵਰਸਿਟੀ ਰਿਪਰੈਜ਼ੈਂਟੇਟਿਵ ਨਾਲ ਸਿੱਧੀ ਗੱਲ ਕਰ ਸਕਦੇ ਹੋ। ਉਦਾਂ ਹੀ ਮਾਸਟਰਸ ਵਾਲੇ ਬੱਚੇ ਨੇ ਜਿਨ੍ਹਾਂ ਦਾ PTE score ਥੋੜਾ ਲੋ ਹੈ, 58 ਓਵਰਆਲ, ਨਾਟ ਲੈਸ ਦੈਨ 51 ਜੇ ਤੁਹਾਡਾ ਸਕੋਰ ਹੈਗਾ, ਤੁਸੀਂ UK apply ਕਰ ਸਕਦੇ ਹੋ।
ਜੇ ਆਪਾਂ ਗੱਲ ਕਰੀਏ ਬੈਚਲਰਸ ਵਾਲੇ ਬੱਚਿਆਂ ਦੀ, ਉਹਨਾਂ ਦੀ 3 ਸਾਲ ਦੀ study ਰਹੇਗੀ, ਪਲੱਸ 3 ਸਾਲ ਦੀ study ਕਰਕੇ ਉਹਨਾਂ ਨੂੰ 2 ਇਅਰਸ ਦਾ PSW ਮਿਲਦਾ ਹੈ ਔਰ 2 ਇਅਰਸ ਦੇ PSW ਦੇ ਵਿੱਚ ਉਹ ਬਹੁਤ ਅੱਛੇ ਪੈਸੇ ਕਮਾ ਸਕਦੇ ਨੇ। ਮੈਂ ਤੁਹਾਨੂੰ ਇਹਦਾ ਕੈਲਕੂਲੇਸ਼ਨ ਵੀ ਕਰਕੇ ਦਿਖਾ ਸਕਦਾ ਅੱਜ, ਜਿਵੇਂ ਕਿ ਪਿਛਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦਿਖਾਇਆ ਸੀਗਾ ਕਿ ਲਾਈਵ ਫੀਡਸ ਅਸੀਂ ਦਿਖਾਉਂਦੇ ਆ ਕਿ ਉੱਥੇ ਕਿਹੜੀਆਂ ਜੌਬਸ ਲਾਈਵ ਇਸ ਟਾਈਮ ਤੇ ਕਿੰਨੀਆਂ ਨੇ। ਤੇ ਸਿਰਫ ਆਪਾਂ ਜੇ UG ਬੱਚਿਆਂ ਦੀ ਗੱਲ ਕਰੀਏ, ਬੈਚਲਰਸ ਵਾਲੇ ਬੱਚਿਆਂ ਦੀ ਗੱਲ ਕਰੀਏ, ਤਾਂ ਬੈਚਲਰਸ ਵਾਲੇ ਬੱਚੇ ਦਾ ਜਿਹੜਾ ਕਾਸਟ ਆਂਦਾ ਹੈ, ਉਹ ਕਾਸਟ ਆਂਦਾ ਹੈ ਕੋਈ 15-16 ਲੱਖ ਰੁਪਇਆ ਸਾਲ ਦਾ। 13-14 ਹਜ਼ਾਰ ਉਹਦੀ pond fees ਹੁੰਦੀ ਹੈ, ਲਿਵਿੰਗ ਐਕਸਪੈਂਸਸ ਹੁੰਦੇ ਨੇ, ਇੰਸ਼ੋਰੈਂਸ ਹੁੰਦੀ ਹੈ, ਐਮਬੈਸੀ fees ਹੁੰਦੀ ਹੈ। ਤੇ ਜੇ ਬੱਚਾ 13-14 ਹਜ਼ਾਰ pond fees 3 ਸਾਲ ਭਰਦਾ ਹੈ, ਆਫਟਰ ਸਕਾਲਰਸ਼ਿਪ ਜਾਂ ਉਹ 12,000 ਭਰ ਰਿਹਾ ਜਾਂ 11,000 ਭਰ ਰਿਹਾ ਜਾਂ 15,000 pond ਵੀ ਭਰ ਰਿਹਾ, ਸਪੋਜ਼ ਕਰੋ ਕਿ ਉਹ ਬੱਚਾ ਜਾ ਰਿਹਾ ਸੌਫਟਵੇਅਰ ਇੰਜੀਨੀਅਰਿੰਗ ਦੇ ਵਿੱਚ, ਤਾਂ ਬੈਚਲਰਸ ਕਰਕੇ, ਆ ਲਾਈਵ ਫੀਡ ਮੈਂ ਤੁਹਾਨੂੰ ਦਿਖਾ ਰਿਹਾ, ਬੈਚਲਰਸ ਕਰਕੇ ਸੌਫਟਵੇਅਰ ਇੰਜੀਨੀਅਰਿੰਗ ਦੀ ਜਿਹੜੀ fees ਹੈ ਸਾਲ ਦੀ, that is 66 pounds and 230 pounds, 66,230 pounds। ਉਹਦੀਆਂ ਜੌਬਸ ਨੇ ਜੀ ਆਪਣੇ ਕੋਲੇ 6290। ਇਹ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਲਿੰਕ ਵੀ ਅਸੀਂ ਸ਼ੇਅਰ ਕਰ ਦਾਂਗੇ, itjobs.co.uk ਦਾ ਲਿੰਕ ਹੈਗਾ, ਤੁਸੀਂ ਜਾ ਕੇ ਖੁਦ ਵੀ ਚੈੱਕ ਕਰ ਸਕਦੇ ਹੋ। ਲਾਈਵ ਫੀਡ ਚੱਲਦੀ ਹੈ ਇਹਦੇ ਵਿੱਚ ਵੀ ਕਿਹੜੇ ਫੀਲਡ ਦੇ ਵਿੱਚ ਕਿੰਨੀਆਂ ਜੌਬਸ ਲਾਈਵ UK ਦੇ ਵਿੱਚ ਹੈਗੀਆਂ ਨੇ। ਸੋ ਜੇ ਤੁਹਾਨੂੰ ਕੋਈ ਭਟਕਾ ਰਿਹਾ ਹੈ, ਮੈਂ ਦੇਖਦਾ ਬਹੁਤ ਸਾਰੀ ਵੀਡੀਓ ਸਾਨੂੰ ਦੇਖਣ ਨੂੰ ਮਿਲਦੀਆਂ ਨੇ ਜਿੱਥੇ ਵਲੌਗਰਸ ਬਹੁਤ ਕੁਝ ਲਿਖਦੇ ਨੇ ਕਿ UK ਨਾ ਆਇਓ, ਇੱਥੇ ਜੌਬਸ ਨਹੀਂ ਹੈਗੀਆਂ। ਇਹ ਲਾਈਵ ਉਹਨਾਂ ਦੇ ਮੂੰਹ ਤੇ ਚਪੇੜ ਹੈ ਕਿ UK ਦੇ ਵਿੱਚ ਜੌਬਸ ਹੈਗੀਆਂ ਨੇ। ਕਰਨਾ ਕੀ ਹੈ? ਸਿਰਫ ਇੰਗਲਿਸ਼ ਤੁਹਾਡੀ ਅੱਛੀ ਹੋਣੀ ਚਾਹੀਦੀ ਹੈ, ਤੁਹਾਡੀ ਪੜ੍ਹਾਈ ਅੱਛੀ ਹੋਣੀ ਚਾਹੀਦੀ ਹੈ, ਅੱਛੀ ਯੂਨੀਵਰਸਿਟੀ ਤੋਂ ਤੁਸੀਂ ਪੜ੍ਹੇ ਹੋਣੇ ਚਾਹੀਦੇ ਹੋ, ਡੈਫੀਨਿਟਲੀ ਤੁਹਾਨੂੰ ਜੌਬ 100% ਮਿਲੇਗੀ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ, ਅੱਜ ਕੱਲ ਪੈਕੇਜੇਸ ਬਹੁਤ ਚੱਲਦੇ ਆ, ਏਜੰਟ ਜਿਹੜਾ ਹੈਫਟੀ ਅਮਾਉਂਟ ਚਾਰਜ ਕਰਦਾ ਬੱਚਿਆਂ ਤੋਂ। ਤੁਸੀਂ ਜੇ 20-22 ਲੱਖ ਰੁਪਏ ਆਪਣਾ ਬਚਾਉਣਾ ਚਾਹੁੰਦੇ ਹੋ, ਸਾਡੇ ਆਫਿਸ ਪਹੁੰਚੋ, ਆਪਣੇ ਡਾਕੂਮੈਂਟਸ ਲੈ ਕੇ ਆਓ, ਆਪਣੇ ਪੇਰੈਂਟਸ ਨੂੰ ਲੈ ਕੇ ਆਓ, ਸਾਡੀ ਟੀਮ ਨਾਲ ਗੱਲ ਕਰੋ। ਅਸੀਂ ਯੂਨੀਵਰਸਿਟੀ ਨਾਲ ਤੁਹਾਡੀ ਡਾਇਰੈਕਟ ਗੱਲ ਕਰਾਵਾਂਗੇ, ਜਿੱਥੇ ਤੁਹਾਨੂੰ ਯੂਨੀਵਰਸਿਟੀ ਖੁਦ ਦੱਸੇਗੀ ਕਿ ਉਹਨਾਂ ਦੀ ਕਿੰਨੀ fees ਹੈ। ਲਾਸਟਲੀ ਮੈਂ ਇੱਕ ਵਾਰੀ ਫੇਰ ਕਹਿਣਾ ਚਾਹੂੰਗਾ ਕਿ ਲੈਂਡਮਾਰਕ ਇਮੀਗ੍ਰੇਸ਼ਨ 18 ਸਾਲ ਤੋਂ ਆਪਣੀਆਂ ਸਰਵਿਸਿਜ਼ ਦਿੰਦਾ ਆ ਰਿਹਾ ਹੈ ਤੇ ਅਸੀਂ ਅੱਜ ਤੱਕ ਕੋਈ ਵੀ ਪੇ ਆਫਟਰ visa ਪੈਕੇਜ ਨਹੀਂ ਕਰਦੇ, ਕੋਈ ਫੰਡਸ ਨਹੀਂ ਕਰਦੇ, ਬੱਚੇ ਤੋਂ ਕੋਈ ਵੀ ਪ੍ਰੋਸੈਸਿੰਗ ਚਾਰਜੇਸ ਅਸੀਂ ਨਹੀਂ ਲੈਂਦੇ।
Thank you so much. तो आज के एक्सपर्ट हमारे साथ थे और इन्होंने बड़ी अच्छी जानकारी हमारे साथ शेयर की है। स्क्रीन पे नंबर है, आप इस नंबर पर टेलीफोन कॉल कर सकते हैं, पर्सनली मिल सकते हैं। कोई कंफ्यूजन है तो उसे दूर करें और फिर अपनी ज़िंदगी का फैसला करें। Thank you so much.